AJ ਨਿਊਜ਼ ਤੇਰਾਂ ਤੇਰਾਂ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ Sarhali ਵਿੱਚ, ਜ਼ਿਲ੍ਹਾ Jalandhar ਵਿੱਚ ਬਹੁਤ ਹੀ ਵੱਡੀ ਚੋਰੀ ਦੀ ਵਾਰਦਾਤ ਹੋਈ ਆ। ਉਹਦੇ ਬਾਰੇ ਜਾਣਕਾਰੀ ਅੱਜ ਅਸੀਂ ਆਪਣੇ YouTube channel ਤੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਚੋਰਾਂ ਦੇ ਹੌਸਲੇ ਹੋਏ ਬੁਲੰਦ, ਇੱਕ ਦੁਕਾਨ ਨਹੀਂ, ਦੋ ਦੁਕਾਨਾਂ ਨਹੀਂ, ਤਿੰਨ ਦੁਕਾਨਾਂ ਨਹੀਂ, ਚਾਰ ਚਾਰ ਦੁਕਾਨਾਂ ਦੇ ਸ਼ਟਰ ਭੰਨ ਕੇ ਕਰ ਗਏ ਚੋਰੀ। ਜ਼ਿਲ੍ਹਾ Jalandhar ਕੈਂਟ ਪਿੰਡ Sarhali ਵਿੱਚ ਬੀਤੀ ਰਾਤ ਚੋਰ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਹੋਏ ਫਰਾਰ। ਜਦੋਂ ਦੁਕਾਨਦਾਰ ਵੀਰਾਂ ਨੂੰ ਪਤਾ ਲੱਗਾ, ਪਿੰਡ ਵਾਸੀਆਂ ਨੇ ਜਾਂ ਕਿਸੇ ਸੰਗੀ ਸਾਥੀਆਂ ਨੇ ਫੋਨ ਕਰਕੇ ਦੱਸਿਆ ਕਿ ਭਾਈ ਤੁਹਾਡੀਆਂ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਆ, ਭੰਨੇ ਹੋਏ ਆ। ਜਦੋਂ ਦੁਕਾਨਦਾਰਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਫੋਨ ਕੀਤਾ ਤੇ ਆਪਣੀ ਹੋਈ ਚੋਰੀ ਬਾਰੇ ਸਾਰੀ ਜਾਣਕਾਰੀ ਦੱਸੀ। ਸੋ ਪੁਲਿਸ ਕਰਮਚਾਰੀ ਇਸ ਮਾਮਲੇ ਦੀ ਬਿਹਤਰ ਤਰੀਕੇ ਨਾਲ ਜਾਂਚ ਕਰ ਰਹੇ ਆ। ਇਸ ਮੌਕੇ ਤੇ ਦੁਕਾਨਦਾਰ ਭਰਾਵਾਂ ਦਾ ਕੀ ਕਹਿਣਾ ਆ ਤੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਆ, ਆਓ ਆਪਾਂ ਸੁਣਦੇ ਆ। ਕੀ ਨਾਮ ਹੈ ਭਾਜੀ ਆਪਣਾ?
ਆਪਣਾ ਨਾਮ ਰਕੇਸ਼ ਦੁੱਗਲ ਹੈ।
ਹੈ?
ਰਕੇਸ਼ ਦੁੱਗਲ।
ਅੱਛਾ, ਰਕੇਸ਼ ਦੁੱਗਲ। ਰਕੇਸ਼ ਦੁੱਗਲ ਜੀ, ਇਹ ਕੀ ਘਟਨਾ ਵਾਪਰੀ ਜਿੱਦਾਂ?
ਪਤਾ ਨਹੀਂ, ਆਪਾਂ ਨੂੰ ਤਾਂ ਸਵੇਰੇ ਸਾਢੇ ਪੰਜ ਛੇ ਵਜੇ ਫੋਨ ਆਇਆ ਵੀ ਤੁਹਾਡੀ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਆ।
ਅੱਛਾ, ਇਹ ਕਿੰਨੀਆਂ ਦੁਕਾਨਾਂ ਦੇ ਸ਼ਟਰ ਪੱਟ ਹੋ ਗਏ ਇੱਥੇ?
ਇਹ Sarhali ਦੇ ਵਿੱਚ ਚਾਰ ਦੁਕਾਨਾਂ ਸ਼ਟਰ ਪੱਟ ਹੋਏ ਆ।
ਅੱਛਾ, ਉਹਨਾਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ, ਇੱਕ ਤਾਂ ਕੱਪੜੇ ਦੀ ਦੁਕਾਨ, ਇੱਕ ਮੈਡੀਕਲ ਸਟੋਰ ਆ, ਇੱਕ ਸੈਂਟਰੀ ਵਾਲੀ ਦੁਕਾਨ ਆ, ਇੱਕ ਕਬਾੜ ਦੀ ਦੁਕਾਨ ਆ।
ਹਾਂਜੀ। ਇੱਕ ਕੱਪੜੇ ਦੀ ਦੁਕਾਨ ਆ, ਇੱਕ ਮੈਡੀਕਲ ਸਟੋਰ ਆ।
ਹਾਂਜੀ, ਇੱਕ ਸੈਂਟਰੀ ਦੀ ਦੁਕਾਨ ਆ ਤੇ ਇੱਕ ਕਬਾੜੀ ਦੀ ਦੁਕਾਨ ਆ।
ਹਾਂਜੀ। ਇੱਕ ਕਬਾੜੀਏ ਦੀ ਦੁਕਾਨ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਨੁਕਸਾਨ ਹੋ ਗਿਆ, ਆਈਡੀਆ ਤੁਹਾਨੂੰ ਹੋਵੇ?
ਘੱਟੋ ਘੱਟ ਨਹੀਂ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਹਾਂਜੀ।
ਕੱਲੀ ਕੱਲੀ ਦੁਕਾਨ ਦਾ?
ਨਹੀਂ, ਬਾਕੀਆਂ ਦਾ ਹਜੇ ਪਤਾ ਨਹੀਂ ਆਪਾਂ ਨੂੰ। ਤੇ ਆਪਣੇ ਕੱਪੜੇ ਦੀ ਦੁਕਾਨ ਵਿੱਚ ਅਹ, ਸ਼ਰਟਾਂ ਲੈ ਗਏ, ਟੀ ਸ਼ਰਟਾਂ ਲੈ ਗਏ, ਪੈਸੇ ਪੈਸੇ ਚਾਰ ਦਸ ਹਜ਼ਾਰ ਦੇ ਉਹ ਲੈ ਗਏ ਆ।
ਤੁਹਾਡੀ ਅੱਛਾ ਅੱਛਾ ਅੱਛਾ, ਯਾਨੀ ਕਿ ਤੁਹਾਡਾ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ। ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਮੰਗ ਇਹ ਹੈ, ਦਿਨ ਰਾਤ ਇਹੀ ਕੰਮ ਚੱਲਦੇ, ਜਿੱਥੇ ਮਰਜ਼ੀ ਦੇਖ ਲਓ, ਰੋਜ਼ ਚੋਰੀਆਂ ਦੀ ਵਾਰਦਾਤਾਂ ਹੋਈ ਜਾਂਦੀਆਂ ਆ।
ਹਾਂਜੀ। ਹਾਂਜੀ।
ਇਹ ਤੇ ਕੰਟਰੋਲ ਹੁੰਦਾ ਨਹੀਂ ਪਿਆ।
ਅੱਛਾ ਜੀ।
ਬਸ ਇਹੀ ਹੈ ਕਿ ਮਤਲਬ ਥੋੜਾ ਸੁਧਾਰ ਹੋਵੇ।
ਕੀ ਨਾਮ ਹੈ ਭਾਜੀ ਆਪਣਾ?
ਪ੍ਰਦੀਪ ਹੈ ਭਾਈ, ਉਹਦਾ ਨਾਮ ਆ, ਆਪਣੀ ਦੁਕਾਨ ਦਾ ਨਾਮ ਮਾਨ ਸੈਂਟਰੀ ਸਟੋਰ ਆ।
ਅੱਛਾ ਜੀ।
ਪਿੰਡ Sarhali, ਜ਼ਿਲ੍ਹਾ Jalandhar.
ਠੀਕ ਹੈ ਜੀ।
ਤੇ
ਕੀ ਘਟਨਾ ਵਾਪਰ ਗਈ ਭਾਜੀ ਅੱਜ?
ਸਾਨੂੰ ਤਾਂ ਜੀ ਫੋਨ ਆਇਆਗਾ ਸਵੇਰੇ, ਤੇ ਕਹਿੰਦੇ ਵੀ ਤੁਹਾਡੀ ਇਸ ਦੁਕਾਨਾਂ ਦੇ ਸ਼ਟਰ ਪੱਟ ਹੋਏ ਆ, ਚੋਰੀ ਹੋਈ ਆ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਮੌਕੇ ਤੇ ਆ ਕੇ ਦੇਖਿਆ ਵੀ ਇਹ ਵਾਕਾ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਤੁਹਾਡੀ ਦੁਕਾਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਜਦੋਂ?
ਨੁਕਸਾਨ ਜੀ ਮੌਕੇ ਤੇ ਦੇਖਿਆ ਕਾਫੀ ਨੁਕਸਾਨ ਹੈਗਾ ਅੰਦਰ।
ਅੱਛਾ ਜੀ।
ਪਿੱਤਲ ਦਾ ਸਮਾਨ ਸੀਗਾ, ਐਲ ਬੋਟੀਆਂ ਵਗੈਰਾ ਕਾਫੀ ਕੁਝ ਲੈ ਕੇ ਜਾ ਕੇ ਟੁੱਟੀਆਂ ਸੀਗੀਆਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਉਹਦਾ ਆਈਡੀਆ ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ, ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋ ਗਿਆ ਹੋਊ?
ਜ਼ਿਆਦਾ ਨਹੀਂ, ਪੱਚੀ ਤੀਹ ਹਜ਼ਾਰ ਦਾ ਮੰਨ ਕੇ ਚੱਲੋ ਜੀ, ਹੈਗਾ ਹੀ ਹੈ ਜੀ।
ਅੱਛਾ, ਪੱਚੀ ਤੀਹ ਹਜ਼ਾਰ ਦਾ ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਆ ਸ਼ਟਰ ਭੰਨ ਹੋ ਗਿਆ ਨਾ?
ਸ਼ਟਰ ਦਾ ਨੁਕਸਾਨ ਵੱਖਰਾ, ਸ਼ੀਸ਼ਾ ਵੱਖਰਾ ਜੀ, ਨੁਕਸਾਨ ਤਾਂ ਹੈਗਾ ਜੀ।
ਅੱਛਾ, ਅੰਦਰ ਸ਼ੀਸ਼ਾ ਵੀ ਤੋੜ ਦਿੱਤਾ ਗਿਆ?
ਸ਼ੀਸ਼ਾ ਵੀ ਤੋੜਿਆ ਗਿਆ ਆ।
ਪ੍ਰਧਾਨ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਸਰਹਾਲੀ ਪਿੰਡ ਆ।
ਅੱਛਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਰਣਜੀਤ ਕੁਮਾਰ, ਪੰਚਾਇਤ ਮੈਂਬਰ।
ਠੀਕ ਹੈ ਜੀ। ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਪ੍ਰਸ਼ਾਸਨ ਇਹ ਇਸ ਟਾਈਮ ਪੂਰੀ ਤਰ੍ਹਾਂ ਫੇਲ ਆ ਤੇ ਕੋਈ ਵੀ ਜੋ ਕੋਈ ਇਕੱਲਾ ਬੰਦਾ ਜਾ ਨਹੀਂ ਸਕਦਾ ਇੱਧਰ ਨੂੰ, ਨ- ਰੋਡ ਤੇ ਇਕੱਲਾ ਘੇਰ ਲੈਂਦੇ ਆ ਅੱਗੇ, ਮਾਰਦੇ ਕੁੱਟਦੇ ਨਸ਼ੇ ਵਾਲੇ।
ਅੱਛਾ ਜੀ। ਅੱਛਾ ਜੀ। ਠੀਕ ਠੀਕ ਹੈ ਜੀ।
ਔਰ ਚਾਰ ਦੁਕਾਨਾਂ ਇਕੱਠੀਆਂ ਅੱਜ ਰਾਤ ਲੁੱਟੀਆਂ ਗਈਆਂ, ਸ਼ਟਰ ਭੰਨੇ ਗਏ ਤੇ ਕਾਫੀ ਨੁਕਸਾਨ ਵੀ ਉਹਨਾਂ ਦਾ ਹੋਇਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਇੱਕ ਮੈਡੀਕਲ ਸਟੋਰ, ਸੈਂਟਰੀ ਦੁਕਾਨ ਤੇ ਕੱਪੜੇ ਦੁਕਾਨ ਤੇ ਇੱਕ ਕਬਾੜੀਏ ਦੁਕਾਨ ਆ।
ਅੱਛਾ ਜੀ।
ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜੋ ਵੀ
ਠੀਕ ਹੈ।
ਇਦਾਂ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਨਵਜੋਤ ਕੁਮਾਰ ਭਾਜੀ। ਨਵਜੋਤ ਕੁਮਾਰ ਭਾਜੀ।
ਅੱਛਾ, ਨਵਜੋਤ ਕੁਮਾਰ ਹਨਾ।
ਹਾਂਜੀ, ਤਾਂਬਾ ਪਿੱਤਲ ਚੋਰੀ ਹੋ ਗਿਆ ਭਾਜੀ, ਲੱਖ ਡੇਢ ਲੱਖ ਰੁਪਏ ਦਾ ਖਰਚਾ ਹੋ ਗਿਆ।
ਅੱਛਾ, ਤਾਂਬਾ ਪਿੱਤਲ।
ਹਾਂਜੀ, ਤਾਂਬਾ ਪਿੱਤਲ ਸਿਲਵਰ ਭਾਜੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ? ਕਦੋਂ, ਕਿੱਦਾਂ ਜਾਣਕਾਰੀ ਮਿਲੀ?
ਸਵੇਰੇ ਸਵੇਰੇ ਭਾਜੀ ਅਸੀਂ ਛੇ ਵਜੇ ਅਸੀਂ ਜਿਮ ਲਾਉਣ ਜਾਂਦੇ ਹਾਂ।
ਅੱਛਾ ਜੀ।
ਠੀਕ ਹੈ ਜੀ, ਸਵੇਰੇ ਜਦੋਂ ਦੇਖਿਆ ਤੇ ਮੈਡੀਕਲ ਅਸੀਂ ਪਹਿਲਾਂ ਦੇਖਿਆ, ਉਧਰੋਂ ਵੀ ਸ਼ਟਰ ਉਹਨਾਂ ਦੇ ਟੁੱਟੇ ਆ।
ਅੱਛਾ ਜੀ।
ਠੀਕ ਹੈ ਜੀ, ਫੇਰ ਅਸੀਂ ਆਪਣੀਆਂ ਦੁਕਾਨਾਂ ਨੂੰ ਆਏ ਆ, ਜਦੋਂ ਦੇਖਿਆ ਤਾਂ ਇੱਧਰ ਵੀ ਸ਼ਟਰ ਟੁੱਟੇ ਸੀ।
ਅੱਛਾ ਜੀ।
ਇਹ ਚਾਰਾਂ ਦੁਕਾਨਾਂ ਦੇ ਸ਼ਟਰ ਟੁੱਟੇ ਆ ਭਾਜੀ।
ਤੁਹਾਡਾ ਕਾਹਦਾ ਕੰਮ ਹੈ ਜੀ?
ਸਾਡਾ ਕਬਾੜ ਦਾ ਕੰਮ ਹੈ ਵੀਰਾ ਜੀ।
ਅੱਛਾ ਜੀ, ਤੇ ਹੋਰ ਜਿਹੜੀਆਂ ਦੁਕਾਨਾਂ ਤੇ ਚੋਰੀ ਹੋਈ ਉਹ ਕਾਹਦੀ ਕਾਹਦੀ ਹੋਈ ਹੈ ਜੀ?
ਉਹਨਾਂ ਦਾ ਭਾਜੀ ਕੱਪੜਾ ਹੀ ਤਾਂ ਮੈਡੀਕਲ ਤੇ ਆਪਣਾ ਸੈਂਟਰੀ ਦਾ ਕਮਾਲ ਦੇ।
ਅੱਛਾ ਜੀ।
ਹਾਂਜੀ ਭਾਜੀ।
ਠੀਕ ਹੈ ਜੀ। ਨਾਮ ਪਤਾ ਤੁਹਾਨੂੰ ਉਹਨਾਂ ਸਾਰਿਆਂ ਦੇ?
ਨਹੀਂ ਭਾਜੀ, ਇੱਕ ਤਾਂ ਦੁੱਗਲ ਮੈਡੀਕਲ ਹੈ ਜੀ ਤੇ ਆਪਣਾ ਇੱਕ ਮਾਨ ਸੈਂਟਰੀ।
ਅੱਛਾ ਜੀ। ਅੱਛਾ ਜੀ।
ਹਾਂਜੀ ਭਾਜੀ।
ਤੇ ਤੁਹਾਡੀ ਦੁਕਾਨ ਦਾ ਕੀ ਨਾਮ ਹੈ?
ਮੇਰਾ ਹੈਗਾ ਜੀ ਰਤੂ ਸਕ੍ਰੈਪ ਸਟੋਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਭਾਜੀ।
ਬਹੁਤ ਧੰਨਵਾਦ ਭਾਈ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਨਰਿੰਦਰ ਭਾਜੀ।
ਹਾਂਜੀ।
ਭਾਜੀ, ਕੀ ਘਟਨਾ ਵਾਪਰ ਗਈ?
ਕੋਈ ਨਹੀਂ, ਸ਼ਟਰ ਇੱਥੇ ਦੁਕਾਨਾਂ ਦੇ ਟੁੱਟੇ ਆ ਰਾਤ।
ਅੱਛਾ, ਕਿੰਨੀਆਂ ਦੁਕਾਨਾਂ ਸੀਗੀਆਂ ਇਹ?
ਚਾਰ।
ਚਾਰ ਦੁਕਾਨਾਂ।
ਹਾਂ।
ਠੀਕ ਹੈ ਜੀ। ਕੀ ਕਾਰਵਾਈ ਕਰ ਰਹੇ ਆ?
ਕਾਰਵਾਈ ਦੇਖ ਰਹੇ ਆ, ਕੈਮਰੇ, ਸੀਸੀ ਕੈਮਰੇ ਦੇਖ ਰਹੇ ਆ, ਉਹਦੇ ਬਾਅਦ 'ਚ।
ਅੱਛਾ ਜੀ, ਠੀਕ ਹੈ ਜੀ। ਤੇ ਤੁਹਾਨੂੰ ਇਹਨਾਂ ਨੇ ਲਿਖਤੀ ਰੂਪ ਚ ਦੇ ਦਿੱਤਾ?
ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ।